ਹਾਂਜੀ, ਬਾਕੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਤੁਹਾਡਾ, ਸਾਡੇ ਨਿੱਘੇ ਸੱਦੇ ਤੇ ਤੁਸੀਂ ਆਏ ਜੇ। ਸੋ ਅਸੀਂ ਤੁਹਾਨੂੰ ਨਿੱਕੀ ਜੀ ਕਾਲ ਕੀਤੀ ਭਾਜੀ ਉਹਨਾਂ ਨੇ, ਜਿੱਤੇ ਭਾਜੀ ਗਰੇਵਾਲ ਜੀ ਨੇ, ਸੋ ਤੁਸੀਂ ਆਏ ਆ, ਬਹੁਤ ਬਹੁਤ ਧੰਨਵਾਦ ਤੁਹਾਡਾ, ਤਹਿ ਦਿਲੋਂ ਧੰਨਵਾਦ ਕਰਦੇ ਆ। ਤੁਸੀਂ ਸਾਨੂੰ ਇੱਥੇ ਆ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਮਾੜੀ ਜਿਹੀ ਆਪਣੀ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਇੱਥੇ ਆ ਕੇ ਤਾਂ ਇੰਡੀਆ ਦੀਆਂ ਯਾਦਾਂ ਹੀ ਯਾਦਾਂ ਬਣ ਗਈਆਂ ਜਾਣੀ ਕਿ ਮਿੰਨੀ ਪੰਜਾਬ ਦਾ ਜੇ ਆਪਾਂ ਦਰਜਾ ਦੇਈਏ, ਮਿੰਨੀ ਪੰਜਾਬ ਨਾਲੋਂ ਵੀ ਬਾਹਲਾ ਵਧੀਆ ਮੌਸਮ ਲੱਗਿਆ ਤੇ ਇੰਨਾ ਵਧੀਆ ਲੱਗਦਾ ਵੀ ਤੁਸੀਂ ਨੌਜਵਾਨਾਂ ਨੇ ਆਪਦੀ ਜਿਹੜੀ ਪੰਜਾਬ ਦੀ ਹੋਂਦ ਆ ਉਹਨੂੰ ਨਾਲ ਹੀ ਚੱਕ ਲਏ ਅਤੇ ਨਾਲ ਹੀ ਇੱਥੇ ਉਹਨੂੰ ਉਤਸ਼ਾਹਤ ਕੀਤਾ ਅਤੇ ਜਿਹੜੀਆਂ ਸਾਡੀਆਂ ਗੇਮਾਂ ਉਹਨਾਂ ਨੂੰ ਵੀ ਤੁਸੀਂ ਨਾਲ ਹੀ ਲੈ ਕੇ ਆਏ ਹੋ। ਆਪਦੇ ਵਿਰਸੇ ਨੂੰ ਬੜੀ ਚੰਗੀ ਤਰ੍ਹਾਂ ਸਾਂਭ ਕੇ ਰੱਖਿਆ। ਇਹੋ ਜਿਹੇ ਸਲੱਗ ਪੁੱਤਾਂ ਦਾ ਮੈਂ ਤਾਂ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪੰਜਾਬੀ ਵਿਰਸੇ ਨੂੰ ਇੰਨਾ ਵਧੀਆ ਸਾਂਭ ਕੇ ਰੱਖਿਆ, ਜੋ ਇਹਨੂੰ ਅਸੀਂ ਕਬੂਤਰਬਾਜ਼ੀ ਕਹਿਣ ਤੋਂ ਵੀ ਉਦੋਂ ਬਹੁਤ ਵਧੀਆ ਸਾਨੂੰ ਕੋਈ ਸ਼ਬਦ ਕਹਿਣੇ ਚਾਹੀਦੇ ਆ, ਜਿਨ੍ਹਾਂ ਨੇ ਇਸ ਗੇਮ ਨੂੰ, ਪੁਰਾਤਨ ਗੇਮ ਨੂੰ ਅਤੇ ਇਹਨਾਂ ਜਾਨਵਰਾਂ ਨੂੰ ਰੱਬ ਜਿੰਨਾ ਪਿਆਰ ਕਰਕੇ ਤੁਸੀਂ ਪ੍ਰਦੇਸ਼ਾਂ ਦੇ ਵਿੱਚ ਜਿਹੜਾ ਦੁਨੀਆ ਦਾ ਮੰਨਿਆ ਪੰਨਿਆ ਪਰਵੰਨੀ ਸ਼ਕਤੀ ਆ ਯੂ ਐਸ ਏ, ਉੱਥੇ ਲਿਆ ਕੇ ਵੀ ਤੁਸੀਂ ਉਤਸ਼ਾਹਤ ਕਰਕੇ ਗਰਾਊਂਡਾਂ ਦੇ ਵਿੱਚ ਲਿਆ ਕੇ ਅੱਜ ਪੰਜਾਬ ਦੀਆਂ ਉਹ ਰੌਣਕਾਂ ਤੁਸੀਂ ਇੱਥੇ ਵੇਖਣ ਨੂੰ ਮਿਲੀਆਂ ਤੇ ਜਿਨ੍ਹਾਂ ਨੂੰ ਕਦੇ ਸੋਚ ਵੀ ਨਹੀਂ ਸਕਦੇ। ਤੇ ਮੈਂ ਤਾਂ ਸਾਰੀ ਕਲੱਬ ਦਾ, ਸਾਰੇ ਨੌਜਵਾਨ ਵੀਰਾਂ ਦਾ ਇੰਨਾ ਕੋਟਨ ਕੋਟ ਧੰਨਵਾਦੀ ਹਾਂ ਅਤੇ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਗੇ ਜਿਨ੍ਹਾਂ ਨਾਲ ਤੁਹਾਡੇ ਸਾਰਾ ਨੌਜਵਾਨ ਸ਼ੇਰ ਬੱਗਿਆਂ ਦਾ ਕੋਈ ਧੰਨਵਾਦ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਠ ਸਾਲ ਪਹਿਲਾਂ ਜਦੋਂ ਪਹਿਲੀ ਵਾਰ ਆਏ ਸੀਗੇ ਸਨ ਵਾਕੀਨ, ਜਦੋਂ ਇਹਨਾਂ ਨੇ ਪਹਿਲੀ ਵਾਰੀ ਉੱਥੇ ਇਹ ਆਪਦਾ ਇਵੈਂਟ ਕੀਤਾ ਸੀ, ਅਮ ਉਦੋਂ ਅ, ਬੜੀ ਨਵੀਂ ਗੱਲ ਲੱਗਦੀ ਸੀ। ਉਦੋਂ ਬਾਅਦ ਅ, ਤਕਰੀਬਨ ਹਰ ਸਾਲ ਹੀ ਅ, ਇਹ ਸਨ ਵਾਕੀਨ ਦੇ ਵਿੱਚ ਆਪਦਾ ਕਰਦੇ ਰਹੇ। ਨਾਓ ਇਨ ਟਰੈਂਕੁਇਲਿਟੀ ਜਿਹੜਾ ਇੱਥੇ ਅ, ਆਪਦੇ ਤੁਸੀਂ ਜਿਹੜੇ ਨਾਲ ਸ਼ੌਕ ਲੈ ਕੇ ਆਉਣ ਵਾਲੀ ਗੱਲ ਜਿਹੜੀ ਬਾਈ ਜੀ ਹੋਣਾਂ ਨੇ ਦੱਸੀ ਹੈ, ਅਮ, ਇਹਦੇ ਤੇ ਬਹੁਤ ਜ਼ਿਆਦਾ ਤੁਸੀਂ ਮੈਂ- ਇਸ ਡੈਡੀਕੇਸ਼ਨ ਹੈ ਤੁਹਾਡੀ, ਆਪਦੇ ਕੋਲ ਤੁਸੀਂ ਪੈਸੇ ਲਾਉਣੇ ਆ, ਆਪਦਾ ਟਾਈਮ ਇਨਵੈਸਟ ਕਰਦੇ ਆ, ਤੇ ਜਿਹੜੀ ਇੱਕ ਤਰੀਕੇ ਨਾਲ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਕੰਟਰੋਵਰਸ਼ੀਅਲ ਹੁੰਦੀ ਸੀ, ਇੱਥੇ ਵੀ ਕੰਟਰੋਵਰਸ਼ੀਅਲ ਕਹਿ ਸਕਦੇ ਆ, ਪਰ ਜਿਹੜਾ ਅਹ, ਇਹ ਤੁਸੀਂ ਸ਼ੌਕ ਨੂੰ ਪਾਲਣਾ ਆਪਦੇ ਨੂੰ, and commend you for that. ਤੇ ਜਿਹੜਾ ਸਾਨੂੰ ਸੱਦਣ ਵਾਲੀ ਗੱਲ ਹੈਗੀ ਆ, ਅਹ, ਉਹ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਤਾਂ ਤੁਸੀਂ ਐਵੇਂ ਭਰਾਵਾਂ ਵਾਲਾ ਮਾਣ ਕਰਨ ਵਾਲੀ ਗੱਲ ਹੀ ਕਰ ਲਈ।
ਬਿਲਕੁਲ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, thank you so ਤੁਹਾਨੂੰ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਇਹ ਇਹਨਾਂ ਨੇ ਸਾਰਾ ਕੁਝ ਦੱਸਤਾ, ਮੇਰੇ ਕੋਲ ਤਾਂ ਕੋਈ ਲਫ਼ਜ਼ ਹੀ ਨਹੀਂ ਰਹੇ। ਮੈਂ ਤਾਂ ਦੂਜੀ ਵਾਰ ਆਇਆ ਤੇ ਬਹੁਤਾ ਹੀ ਡਰਦੇ ਰਹਿੰਦੇ ਸੀ ਵੀ ਕਬੂਤਰ ਬਾਜ਼ਿਆਂ ਨੇ ਕੋਈ ਕੱਢ ਜਾਣਾ,
ਨਹੀਂ ਜੀ, ਬਹੁਤ ਧੰਨਵਾਦ ਤੁਹਾਡਾ।
ਇਹ ਨਾਲ ਹੀ ਮੈਂ ਪਹਿਲਾਂ ਪੁੱਛਿਆ ਸੀ ਇਹਨੂੰ, ਜੀਤੇ ਨੂੰ, ਜੀਤੇ ਦੇ ਸੱਦੇ ਪੱਤਰ ਤੇ ਆਇਆ ਮੈਂ।
ਹਾਂਜੀ।
ਜੀਤੇ ਗਰੇਵਾਲ ਦੇ, ਤੇ ਉਹਨੂੰ ਮੈਂ ਪੁੱਛਿਆ ਵੀ ਲੜਨਾ ਤਾਂ ਨਹੀਂ, ਬਾਕੀ ਤੂੰ ਬੜਾ ਤੂੰ ਬੜਾ ਪਰਵਾ ਸਾਰੇ ਨੇ, ਪਤਾ ਨਹੀਂ ਕੌਣ ਹੋਰ ਸੀ, ਇਹ ਮੁੰਡਾ ਸਿਕੰਦਰ ਦਾ ਮੁੰਡਾ ਹੈ, ਤੇਰਾ ਨਾਮ ਕੀ ਹੈ?
ਆਪਣੇ ਹਾਂਜੀ, ਸਾਰੇ ਯਾਰ ਮਨਦੀਪ ਰਾੜ ਜੀ।
ਮਨਦੀਪ ਰਾਏ ਨੇ ਇਹਨੇ ਦੱਸਤਾ ਵੀ ਸਾਰੀਆਂ ਜਿਹੜੀਆਂ ਤੁਸੀਂ ਆਪਦੇ ਰੈਗੂਲੇਸ਼ਨ ਲਾ ਬਣਾਏ ਆ, ਉਹ ਬਹੁਤ ਪ੍ਰੇਮ ਨਾਲ ਕਰਦੇ ਹੋ, ਉਹ ਬਹੁਤ ਚੰਗੀ ਗੱਲ ਹੈ, ਸ਼ੌਂਕ ਤਾਂ ਪੂਰਾ ਕਰਦੇ ਹੋ, ਪਰ ਮਹਿੰਗਾ ਸ਼ੌਂਕ ਹੈ, ਇੰਨੀ ਮਿਹਨਤ ਕਰਦੇ ਹੋ।
ਬਿਲਕੁਲ ਜੀ।
ਤੇ ਇਹ ਅੱਗੇ ਤਾਂ ਮੈਂ ਸੁਣਿਆ ਵੀ ਪੁਰਾਣੇ ਰਾਜੇ ਮਹਾਰਾਜਿਆਂ ਦੇ ਤੇ ਜਾਂ ਅੱਗੇ ਜਦ ਆ ਟੈਲੀਫੋਨ ਨਹੀਂ ਸੀ, ਇਹ ਕਬੂਤਰ ਉਹਨਾਂ ਲਈ ਰੱਖੇ ਹੁੰਦੇ ਸੀ ਜਾ ਕੇ ਸੁਨੇਹਾ ਦੇਣ ਨੂੰ। ਤੁਸੀਂ ਹੁਣ ਇਹਨਾਂ ਦਾ ਹੀ ਸ਼ੌਂਕ ਪੂਰਾ ਕਰਦੇ ਹੋ ਤੇ ਜਾਂ ਇਹ ਤੁਹਾਡੇ ਕਹੇ ਤੋਂ ਮੈਂ ਵੀ ਇਸੇ ਕਰਕੇ ਆਇਆ ਅੱਜ ਵੀ ਦੇਖੀਏ ਵੀ ਕਿ ਇਹ ਇੱਥੇ ਹੀ ਆਉਂਦੇ ਆ ਕਿ ਕਿਤੇ ਚਲੇ ਜਾਂਦੇ ਆ।
ਕਿਤੇ ਚਲੇ ਜਾਂਦੇ, ਬਸ ਇੱਥੇ ਹੀ ਆਉਂਦੇ ਆ ਜੀ ਇਹ।
ਓਕੇ, Thank you ਜੀ, ਬਹੁਤ ਧੰਨਵਾਦ।
ਧੰਨਵਾਦ ਜੀ।
ਇੱਧਰ ਭਾਜੀ ਉਹਨਾਂ ਇਹ ਆਪਣੇ ਨਾਲੇ ਰੇਡੀਓ ਤੇ ਪ੍ਰੋਗਰਾਮ ਕਰਦੇ।
ਮੈਂ ਤਾਂ ਮੈਨੂੰ ਤਾਂ ਖੁਸ਼ੀ ਹੀ ਨਹੀਂ ਹੋਈ ਯਾਰ।
ਤੂੰ ਵੀ ਦੱਸ ਦੇ।
ਮੇਰਾ ਨਾਂ ਗੁਰਪ੍ਰੀਤ ਹੈ, ਗੁਰਪ੍ਰੀਤ ਧਾਲੀਵਾਲ।
ਮੈਂ ਤਾਂ
ਤੁਸੀਂ ਪੰਜਾਬੀਆਂ ਦਾ ਆਉਣਾ ਗੱਲ ਹੋਰ ਹੈ, ਆਪਦੇ ਸ਼ੌਕਾਂ ਨੂੰ, ਆਪਦੀਆਂ ਖਾਹਿਸ਼ਾਂ ਨੂੰ ਨਾਲ ਉਡਾ ਕੇ ਲਿਆਏ ਤੁਸੀਂ, ਤੇ ਉਹ ਖਾਹਿਸ਼ਾਂ ਉੱਡਦੇ ਕਬੂਤਰ ਪੂਰੀਆਂ ਕਰੀ ਜਾਂਦੇ ਆ। ਬਹੁਤ ਵੱਡਾ, ਬਹੁਤ ਮਹਿੰਗਾ ਸ਼ੌਕ ਹੈ। ਅੱਗੇ ਗੀਤ ਹੁੰਦੇ ਸੀ, ਵਾਸਤਾ ਆਈ ਰੱਬ ਦਾ ਤੂੰ ਜਾਈਂ ਵੇ ਕਬੂਤਰਾ, ਚਿੱਠੀ ਮੇਰੇ ਢੋਲ ਨੂੰ ਪਹੁੰਚਾਈ ਵੇ ਕਬੂਤਰਾ।
ਹਾਂ
ਹੁਣ ਕਬੂਤਰਾਂ ਦੇ ਸੁਨੇਹੇ ਇੰਨੇ ਤਾਕਤਵਰ ਹੋ ਗਏ, ਇੱਕ ਦੂਜੇ ਨੂੰ ਚਿੱਠੀਆਂ ਦੇ ਕੇ ਅਸੀਂ ਸਾਦੇ ਹਾਂ,
ਹਾਂ, ਦੇਖਿਆ।
ਹਾਂਜੀ।
ਕਬੂਤਰ ਸਾਡੇ ਸਿਰ ਤੇ ਉੱਡਦੇ ਆ, ਤੇ ਉਹ ਮੁਹੱਬਤ ਬਣਾਈ ਰਹੇ ਪਰਮਾਤਮਾ।
ਹੋਰ ਸੁਣਾ ਦੇ ਕੋਈ, ਤੂੰ ਲਾ ਦੇ ਲੈਕਚਰ ਥੋੜਾ ਜਿਹਾ, ਸਾਨੂੰ ਤਾਂ ਆਉਂਦਾ ਨਹੀਂ ਕੁਛ।
ਨਹੀਂ, ਇੰਨਾ ਕੀ ਬਹੁਤ ਹੈ ਜੀ।
ਉਹ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਜਾਣੀ ਉਰੇ ਆ ਕੇ ਨੌਜਵਾਨਾਂ ਦੇ ਜਦੋਂ ਪਤਾ ਲੱਗੇ ਪੂਰੇ ਪੰਜਾਬ ਦੇ ਵਿੱਚੋਂ ਇਹ ਜਿਹੜਾ ਮਤਲਬ ਸ਼ੌਂਕ ਹੈ ਤੁਹਾਡਾ, ਇਹਨੂੰ ਨਾਲ ਲੈ ਕੇ ਆਏ ਹੋ ਤੁਸੀਂ।
ਮੈਂ ਬਹੁਤ ਸੋਹਣਾ ਗਰਾਊਂਡ ਵੀ ਬਹੁਤ ਸੋਹਣੀ ਹੈ।
ਜਾਣੀ ਜੇ ਦੇਖਿਆ ਜਾਵੇ ਵੀ ਜਾਣੀ ਜੇ ਆਪਾਂ ਕਹੀਏ ਵੀ ਯਾਰ ਬੱਚਿਆਂ ਨੂੰ ਇੰਨਾ ਮਤਲਬ ਸਾਂਭਦੇ ਨਹੀਂ ਲੋਕ, ਜਾਂ ਜੇ ਬਦਾਮ ਖਿਲਾਉਣੇ ਜਾਂ ਹੋਰ ਚੀਜ਼ਾਂ ਖਿਲਾਉਣੀਆਂ ਮਹਿੰਗੀਆਂ, ਵੀ ਜਿਹੜਾ ਤੁਸੀਂ ਕਬੂਤਰਾਂ ਨੂੰ ਖਿਲਾ ਕੇ ਜਾਣੀ ਆਪਦੇ ਸ਼ੌਂਕ ਹੈ ਜਿਹੜੇ ਆਪਣੇ ਇੰਡੀਆ ਵਾਲੇ ਜਾਂ ਪੰਜਾਬ ਵਾਲੇ, ਉਹ ਤੁਸੀਂ ਇੱਥੇ ਉਜਾਗਰ ਕਰੇ ਨੇਗੇ। ਸਾਨੂੰ ਬਹੁਤ ਬਹੁਤ ਤੁਹਾਡੇ 'ਤੇ ਮਾਣ ਹੈਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਹੋਰ ਇਹਨੂੰ ਵਧਾ ਚੜ੍ਹਾ ਕੇ ਜਿਹੜਾ ਆਪਣੇ ਪੰਜਾਬ ਦਾ ਨਾਮ ਰੋਸ਼ਨ ਤੁਸੀਂ ਕਰੋ ਇੱਥੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਜਿਹੜਾ ਸਾਡੇ ਇੱਕ ਨਿੱਕੇ ਜਿਹੇ ਸੱਦੇ 'ਤੇ ਪਹੁੰਚੇ ਹੋ। ਸੋ ਅਸੀਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਉਹਨਾਂ ਦਾ ਥਾਪੜਾ ਹੋਊਗਾ ਤਾਂ ਅਸੀਂ ਅੱਗੇ ਵੱਧ ਸਕਦੇ ਹਾਂ। ਇਸ ਕਰਕੇ ਤੁਹਾਨੂੰ ਹੀ ਇੱਕ ਨਿੱਕਾ ਜਿਹਾ ਸੱਦਾ ਦਿੱਤਾ, ਤੁਸੀਂ ਉਹਨਾਂ 'ਤੇ ਪਹੁੰਚੇ ਹੋ, ਬਹੁਤ ਧੰਨਵਾਦ ਜੀ ਤੁਹਾਡਾ।
ਅਸੀਂ ਤਾਂ ਭਾਈ ਕਬੂਤਰਬਾਜ਼ੀ ਦੇ ਵੇਖਣ 'ਚ ਪਹਿਲੀ ਵਾਰ ਨਵੇਂ ਆਏ ਹਾਂ। ਸਾਨੂੰ ਇਹਦੀ ਬਾਬਤ ਦਾ ਜਿਹੜਾ ਕੁਛ ਮਿਲਿਆ ਅੱਜ ਤੁਹਾਡੇ ਕੋਲੋਂ ਹੀ ਮਿਲਿਆ ਅਤੇ ਬਹੁਤ ਖੁਸ਼ੀ ਹੋਈ ਆ, ਬਹੁਤ ਸੋਹਣਾ ਲੱਗਿਆ। ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰੋ, ਸਾਨੂੰ ਤਾਂ ਤੁਹਾਡੇ ਇਸ ਪ੍ਰੋਗਰਾਮ ਦਾ ਬਿਲਕੁਲ ਪਤਾ ਨਹੀਂ ਸੀ। ਅਸੀਂ ਤਾਂ ਬਾੜ ਸਾਹਿਬ ਕੋਲੇ ਆਏ ਸੀ। ਮੈਂ ਤਾਂ ਕਹਿੰਦਾ ਵੀ ਇਹਨਾਂ ਦੇ ਰਿਣੀ ਆ ਜਿਨ੍ਹਾਂ ਨੇ ਅੱਜ ਤੁਹਾਡੇ ਦਰਸ਼ਨ ਕਰਾਏ ਆ। ਇਹਨਾਂ ਨੇ ਸਾਨੂੰ ਆਖਿਆ, ਕਹਿੰਦੇ ਵੀ ਐਂ ਕਰਕੇ ਆਪਾਂ ਫਲਾਣੇ ਥਾਂ ਜਾਣਾ ਹੈ। ਅਸੀਂ ਤਾਂ ਤੁਰਨ ਲੱਗੇ ਸੀ ਵਾਪਸ ਘਰ ਨੂੰ। ਮੈਂ ਕਿਹਾ ਵੀ ਬਾੜ ਸਾਹਿਬ ਨੇ ਕਿਹਾ ਆਪਾਂ ਵੇਖ ਕੇ ਵੀ ਆਉਣਾ, ਕਿਤੇ ਵੇਖੀ ਨਹੀਂ ਹੈ, ਸਾਡਾ ਪਹਿਲਾ ਟਾਈਮ ਹੀ ਹੈ। ਅਸੀਂ ਤਾਂ ਇੱਥੋਂ ਸਪੈਸ਼ਲ ਜਾਂਦੇ ਹੁੰਦੇ ਸੀ ਇੰਡੀਆ, ਕੋਈ ਕੌਡੀ ਕੁੱਡੀ ਵੇਖੀਏ ਮੁੰਡਿਆਂ ਦੀਆਂ ਚੌੜੀਆਂ ਛਾਤੀਆਂ ਤੇ ਤਕੜੇ ਜੁੱਸਿਆਂ ਦੀ ਜਿੱਥੇ ਕਦਰ ਹੁੰਦੀ ਸੀ। ਤੇ ਅੱਜ ਤੁਸੀਂ ਕੌਡੀ ਵਾਲਿਆਂ ਨੇ ਵੀ, ਇਸ ਕੰਮ ਵਾਲਿਆਂ ਨੇ ਉਹ ਪ੍ਰੋਗਰਾਮ ਇੱਥੇ ਬਣਾਤਾ। ਸਾਨੂੰ ਇਸ ਕੰਮ ਦੀ ਬੜੀ ਖੁਸ਼ੀ ਆ ਤੇ ਬੜੇ ਰਿਣੀ ਤੇ ਧੰਨਵਾਦੀ ਆ। ਅਸੀਂ ਇੱਥੇ ਜਦੋਂ ਆ ਕੇ ਚਾਹ ਪੀਣ ਲੱਗੇ, ਬਾਈ ਨੇ ਮੈਨੂੰ ਪਹਿਲਾਂ ਕਿਹਾ, ਕਹਿੰਦਾ ਜਹਾਂ ਜਹਾਂ ਦਾਣੇ ਤਹਾਂ ਤਹਾਂ ਖਾਣੇ ਆ। ਸਵੇਰੇ ਆਪਾਂ ਸੋਚਿਆ ਸੀਗਾ ਵੀ ਆਪਣੀ ਮੋਹਰ ਫਲਾਨੇ ਥਾਂ ਲੱਗੀ ਆ, ਉਹ ਆ ਕੇ ਅਸੀਂ ਤੁਹਾਡੇ ਉਦੋਂ ਨਾਲ ਇੱਥੇ ਚੁਣੀ ਆ। ਸਾਰਿਆਂ ਦਾ ਬਹੁਤ ਬਹੁਤ ਫੇਰ ਧੰਨਵਾਦ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ। ਸਭ ਤੋਂ ਵੱਡਾ ਧੰਨਵਾਦ ਸਾਡੇ ਜੀਤਾ ਬਾਈ ਗਰੇਵਾਲ ਜੀ, ਜਿਨ੍ਹਾਂ ਨੇ ਤੁਹਾਨੂੰ ਇੱਥੇ ਨਿੱਕਾ ਸੱਦਾ ਦਿੱਤਾ, ਤੁਸੀਂ ਪਹੁੰਚੇ ਸਾਡੇ ਕੋਲੇ ਤੇ ਅਸੀਂ ਤੁਹਾਡੇ ਮਹਾਨ ਸ਼ਖਸੀਅਤਾਂ ਦੇ ਦਰਸ਼ਨ ਕੀਤੇ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਕੀ ਰੂਬੀ ਧਾਲੀਵਾਲ ਜੀ ਤੇ ਬਾਕੀ ਜਿੰਨੇ ਪਤਵੰਤੇ ਸੱਜਣ ਪਹੁੰਚੇ ਆ, ਅਸੀਂ ਸਾਰਿਆਂ ਦਾ ਦਿਲ ਦੀ ਗਹਿਰਾਈ ਵਿੱਚ ਧੰਨਵਾਦ ਕਰਦੇ ਹਾਂ ਕਲੱਬ ਵਾਲੇ। Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਖਾਲਸਾ।
ਬਾਕੀ ਤੱਖਰ ਭਾਜੀ ਉਹਨਾਂ ਤੋਂ ਵੀ ਆ।
ਬਾਕੀ ਆਹ ਜਿੱਦਾਂ ਹੁਣ ਹੈ ਬਈ,
ਠੀਕ ਹੈ, ਠੀਕ
ਸੋ
ਮੈਂ ਕਿਹਾ ਜਿੱਦਾਂ ਹੁਣ ਬਾਕੀ ਆਪਣਾ ਜਿੱਦਾਂ ਹੁਣ ਇੱਥੇ ਅੰਕਲ ਜੀ ਹੋਣੀ ਸਾਰੇ ਪਹਿਲੀ ਵਾਰੀ ਆਏ ਆ, ਜਦੋਂ ਆਏ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਸਾਰੇ ਆਪਸ ਵਿੱਚ ਰਿਸ਼ਤੇਦਾਰ ਨਿਕਲੇ ਆਏ।
ਬਿਲਕੁਲ ਬਿਲਕੁਲ।
ਤੁਹਾਨੂੰ ਮੈਂ ਦੱਸਿਆ ਨਾ ਜੇ ਆਪਾਂ ਬਹਿ ਕੇ ਦਲੀਲ ਕਰੀਏ ਸਾਰੇ ਜਿੰਨੇ ਪੰਜਾਬੀ ਆਏ ਆ।
ਹਾਂਜੀ ਹਾਂਜੀ।
ਪੰਜਾਬ ਕਿੱਡਾ ਕਾ, ਦੂਜੀ, ਤੀਜੀ, ਚੌਥੀ, ਪੰਜਵੀਂ ਪੀੜ੍ਹੀ ਚੋਂ ਆਪਣੇ ਰਿਲੇਸ਼ਨ ਰਲਣੇ, ਬਲੱਡ ਰਿਲੇਸ਼ਨ।
ਹਾਂਜੀ।
ਕਿਸੇ ਦੇ ਦਾਦੇ ਦੇ, ਕਿਸੇ ਦੇ ਘਰੇ ਨਾਨਕੇ ਹੋਣਗੇ, ਕਿਸੇ ਦੀ ਭੂਆ ਹੋਊਗੀ, ਐਵੇਂ ਜੋੜ ਜਾਮਾ ਕਰਕੇ। ਜਿਵੇਂ ਮੈਂ ਤੈਨੂੰ ਹੁਣ ਦੱਸਿਆ ਕਿ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ, ਉਹ ਜੰਗੀਰ ਸਿੰਘ ਹੋਣੀ ਤੁਹਾਡੇ ਕੀ ਲੱਗਦੇ ਆ, ਉਹਦਾ ਪਿਓ ਤੇ ਮੇਰਾ ਦਾਦਾ ਆਪਸ ਵਿੱਚ ਸ਼ਾਇਦ ਮਾਮੇ ਭੂਆ ਦੇ ਮੁੰਡੇ ਸੀ ਕਿ ਖਨੀ ਉਹ ਇਹਨਾਂ ਦੇ।